14 ਫ फेब्रुवारी ਦਾ ਕਿਸਾਨਾਂ ਦਾ ਬੜਾ ਵੱਡਾ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਵਿੱਚ ਉੱਤੇ ਔਰ ਬੜੀ ਜਦੋਜਹਿਦ ਹੋ ਰਹੀ ਆ ਔਰ ਇਹ ਪਿਛਲੇ ਕੋਈ 11 12 ਦਿਨਾਂ ਦੇ ਵਿੱਚ ਬਹੁਤ ਤਸ਼ੱਦਦਤਾ ਆਇਆ ਗਿਆ ਹਰਿਆਣਾ ਦੀ ਪੁਲਿਸ ਵੱਲੋਂ ਕੇਂਦਰ ਦੀ ਸਰਕਾਰ ਵੱਲੋਂ ਪਹਿਲਾਂ ਤਾਂ ਬਹੁਤ ਫੱਟੜ ਕੀਤੇ ਗਏ ਟੇਅਰ ਗੈਸ ਸ਼ੈਲਿੰਗ ਹੋਈ ਰਬਰ ਬੁਲੇਟਸ ਚੱਲੀਆਂ ਔਰ ਇਹਦੇ ਵਿੱਚ ਇਹਦੇ ਦਰਮਿਆਨ ਇੱਕ ਸਾਡਾ ਨੌਜਵਾਨ ਜਿਹੜਾ ਹੈ ਸ਼ੁਭਕਰਨ ਸਿੰਘ ਜਿਹੜਾ ਬਠਿੰਡੇ ਦੇ ਪਿੰਡ ਬੱਲੋ ਪਿੰਡ ਦਾ ਰਹਿਣ ਵਾਲਾ ਵਾ ਇਹਦਾ ਕਤਲ ਹੋ ਗਿਆ ਔਰ ਇਹਦੇ ਸਿਰ ਵਿੱਚ ਗੋਲੀ ਮਾਰੀ ਸਿੱਧੀ ਔਰ ਪਹਿਲਾਂ ਕਹਿੰਦੇ ਸੀ ਜੀ ਗੋਲੀਆਂ ਨਹੀਂ ਚਲਦੀਆਂ ਜੇ ਹੁਣ ਤਾਂ ਹੁਣ ਤਾਂ ਟਵਿੱਟਰ ਤੇ ਤੇ ਸੋਸ਼ਲ ਮੀਡੀਆ ਦੇ ਉੱਤੇ ਡਾਇਰੈਕਟਲੀ ਬੰਦੂਕ ਚਲਾਉਂਦੇ ਵੀ ਜਿਹੜੇ ਹਰਿਆਣਾ ਪੁਲਿਸ ਦੇ ਯੂਨੀਫਾਰਮ ਵਿੱਚ ਨੇ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਜਾਗ ਜ਼ਾਹਰ ਹੋ ਚੁੱਕਿਆ ਹੁਣ ਇਹਦੇ ਕਤਲ ਨੂੰ ਵੀ ਹੋਏ ਨੂੰ ਕਈ ਦਿਨ ਹੋ ਗਏ ਨੇ ਇਹਦੀ ਜਿਹੜੀ ਬਾਡੀ ਸੀਗੀ ਉਹ ਉਹਨਾਂ ਨੇ ਸ਼ਹਿਦ ਪਟਿਆਲਾ ਹਸਪੀਟਲ ਰੱਖ ਛੱਡੀ ਆ ਔਰ ਉਹਨਾਂ ਨੇ ਕਿਹਾ ਇਹਦਾ ਅੰਤਮ ਸੰਸਕਾਰ ਉਹਦੋਂ ਤੱਕ ਨਹੀਂ ਕਰਾਂਗੇ ਜਦ ਤੱਕ ਤੁਸੀਂ ਸਾਨੂੰ ਇਹਦਾ ਇਨਸਾਫ ਨਹੀਂ ਇਹਦੇ ਤੋਂ ਇਲਾਵਾ ਲਗਭਗ ਕੋਈ 200 ਤੋਂ ਉੱਤੇ ਕਿਸਾਨ ਚੰਗਾ ਮਤਲਬ ਕੀ ਕਹਿੰਦੇ ਹੁੰਦੇ ਕਿ ਵੱਡੇ ਪੱਦਰ ਦੇ ਉੱਤੇ ਉਹਨਾਂ ਦੇ ਉਹ ਜ਼ਖਮੀ ਹੋਏ ਨੇ ਕਿਸੇ ਦੀਆਂ ਕਈਆਂ ਦੇ ਕਈ ਕੋਈ ਟਾਂਕੇ ਲੱਗੇ ਕਿਸੇ ਦੀ ਲੱਤਾਂ ਟੁੱਟ ਗਈਆਂ ਕਿਸੇ ਦੇ ਹੋਰ ਆ ਗੋਲੀਆਂ ਬੁਲੇਟ ਵਾਲੀਆਂ ਮਾਰੀਆਂ ਜਿਹੜਾ ਸਾਡਾ ਮੇਰਾ ਸਾਡਾ ਸਾਥੀ ਹੈ ਮੀਡੀਆ ਦਾ ਨੀਲ ਭਲਿੰਦਰ ਸਿੰਘ ਉਹਦਾ ਮਸੀ ਅੱਖ ਬਚੀ ਬਹੁਤ ਕਈ ਟਾਂਕੇ ਲੱਗੇ ਉਹ ਜ਼ਿਆਦਾ ਇੰਜਰੀ ਸਸਟੇਨ ਕੀਤੀਆਂ ਬਹੁਤ ਮਤਲਬ ਕੀ ਕਹਿੰਦੇ ਕਿ ਵਾਈਡ ਸਪਰੈਡ ਇਸ ਅੰਦੋਲਨ ਦੇ ਵਿੱਚ ਤਸ਼ੱਦਦ ਸਾਹਮਣੇ ਨਜ਼ਰ ਆਗਾ ਧੂਆਂ ਧੂਆਂ ਉੱਡ ਰਿਹਾ ਵਾ ਤੁਸੀਂ ਸਭ ਨੇ ਦੇਖ ਲਿਆ ਸਾਰਾ ਕੁਝ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਔਰ ਇਹਦੇ ਦਰਮਿਆਨ ਇੱਕ ਖਬਰ ਆਈ ਕਿ ਆ ਮੇਰੇ ਕੋ ਫੋਟੋ ਇੱਕ ਹੈਗੀ ਤੁਸੀਂ ਦੇਖ ਲਿਆ ਇਹ ਨੌਜਵਾਨ ਹੈਗਾ ਵਾ ਪ੍ਰੀਤਪਾਲ ਸਿੰਘ ਆ ਤੁਸੀਂ ਦੇਖ ਸਕਦੇ ਹੋ ਇਹ ਇਸ ਵਕਤ ਇਹਦੀ ਲੱਤ ਲੱਤਾਂ ਤੋੜੀਆਂ ਹੋਈਆਂ ਨੇ ਇਹਦੇ ਮੂੰਹ ਦੇ ਉੱਤੇ ਸਾਰੀ ਬੜੀਆਂ ਸੇਵਰ ਇੰਜਰੀਜ਼ ਆ ਇਹ ਇਸ ਵਕਤ ਪਿਆ ਹੋਇਆ ਵਾ ਪਜੀ ਜਿਹੜਾ ਰੁਤਖ ਹਰਿਆਣੇ ਦੇ ਵਿੱਚ ਆ ਔਰ ਜਾਣਕਾਰੀ ਇਹ ਮਿਲੀ ਤੁਸੀਂ ਪਹਿਲਾਂ ਵੀ ਸੁਣ ਲਿਆ ਹੋਣਾ ਕਿ ਕੁਝ ਹਰਿਆਣਾ ਪੁਲਿਸ ਦੇ ਨੇ ਆਪਣੇ ਨੌਜਵਾਨ ਜਿਹੜੇ ਬੂਰੀਆਂ ਚ ਪਾ ਕੇ ਚੱਕ ਕੇ ਲੈ ਗਏ ਔਰ ਉੱਥੇ ਇਹਨੂੰ ਜਾ ਕੇ ਚੰਗਾ ਇਹਨੂੰ ਪੁਲਿਸ ਟਾਰਚਰ ਕੁੱਟਪਾਰ ਕਰਕੇ ਤੇ ਇਹਨੂੰ ਹੁਣ ਉੱਥੇ ਦਾਖਲ ਕਰਾ ਦਿੱਤਾ ਔਰ ਕਿਆ ਇਹ ਗਿਆ ਵਾਕੀ ਜੀ ਔਰ ਪਤਾ ਹੀ ਲੱਗਿਆ ਕਿ ਇਹਦੇ ਤੇ ਉਲਟਾ ਹਰਿਆਣਾ ਪੁਲਿਸ ਨੇ 307 ਦਾ ਮੁਕਦਮਾ ਦਰਜ ਕਰਤਾ ਪਹਨ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਅਜ ਤਾਈਂ ਇੱਕ ਵੀ ਛੋਟੀ ਮੋਡੀ ਐਫ ਆਈ ਆਰ ਵੀ ਨਹੀਂ ਕੀਤੀ 200 ਬੰਦਾ ਫੱਟੜ ਬੁਰੀ ਤਰ੍ਹਾਂ ਨਾਲ ਸ਼ੁਭ ਕਰਨ ਦੀ ਮੌਤ ਪ੍ਰੀਤਪਾਲ ਦੀ ਇੰਜਰੀਜ਼ ਔਰ ਔਰ ਇਹ ਕਹਰੇ ਨੇ ਹੁਣ ਜਿਹੜੇ ਪੁਲਿਸ ਵਾਲੇ ਨੇ ਪੰਜਾਬ ਦੇ ਪੁਲਿਸ ਵਾਲੇ ਉਹਨਾਂ ਨੇ ਗੱਲ ਨਵੀਂ ਬਣਾ ਲਈ ਆ ਕਿ ਜੀ ਇਹਦਾ ਜਿਹੜਾ ਜਿਹੜਾ ਸ਼ੁਭ ਕਰਨ ਦੀ ਮੌਤ ਹੋਈ ਆ ਜਿਹੜੀ ਗੋਲੀ ਵੱਜੀ ਆ ਇਹ ਹਰਿਆਣਾ ਦੀ ਟੈਰੀਟਰੀ ਦੇ ਵਿੱਚ ਆ ਸ਼ਾਇਦ ਗੜੀ ਪੁਲਿਸ ਸਟੇਸ਼ਨ ਹੈ ਜੀਂਦ ਹਲਕੇ ਦੇ ਵਿੱਚ ਚਲੋ 1 ਮਿੰਟ ਵਾਸਤੇ ਮੰਨ ਲਈਏ ਉਹਨਾਂ ਦੀ ਦਲੀਲ ਹੀ ਮੰਨ ਲਈਏ ਸਿਹਤ ਚੁੱਠੀ ਦਲੀਲ ਹੈ ਤੁਸੀਂ ਬੰਦਾ ਮਾਰ ਕੇ ਚੱਕ ਕੇ ਆਪਣੀ ਟੈਰੀਟਰੀ ਟੈਰੀਟਰੀ ਚ ਲੈ ਜਾਓ ਕੋਈ ਪੁੱਛਣ ਵਾਲਾ ਹੀ ਨਹੀਂ ਇਸ ਜੋ ਕੁਝ ਉੱਥੇ ਜੰਗਲ ਦਾ ਰਾਜ ਚੱਲ ਰਿਹਾ ਹੈ ਇਸ ਵਕਤ ਬਾਰਡਰਾਂ ਦੇ ਉੱਤੇ ਮੰਨ ਲਓ ਕਿ ਉਹ ਗੜੀ ਦੇ ਵਿੱਚ ਜਾਂ ਜੀਂਦ ਇਲਾਕੇ ਦੇ ਵਿੱਚ ਉਹਦੀ ਮੌਤ ਹੋ ਜੇ ਪੁਲਿਸ ਵਾਲੇ ਜਿਹੜੇ ਕਹਿੰਦੇ ਨੇ ਤਾਂ ਫਿਰ ਵੀ देयर इज ਅ ਲੈਜਿਟਿਮੇਟ ਲਾਅ ਕਿ ਇਹਨਾਂ ਦੇ ਪੇਰੈਂਟਸ ਦੀ ਸਟੇਟਮੈਂਟ ਲੈ ਕੇ ਆਈ ਵਿਟਨੈਸ ਦੀ ਸਟੇਟਮੈਂਟ ਲੈ ਕੇ ਤੁਸੀਂ 0 ਐਫ ਆਈ ਆਰ ਦਰਜ ਕਰ ਸਕਦੇ ਆ ਪੰਜਾਬ ਦਾ ਚੀਫ ਮਿਨਿਸਟਰ ਅਗਰ ਚਾਵੇ ਉਹ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ 0 ਐਫ ਆਈ ਆਰ ਦਰਜ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਉਹ ਹਰਿਆਣਾ ਪੁਲਿਸ ਨੂੰ ਡਾਇਰੈਕਸ਼ਨ ਭੇਜ ਸਕਦਾ ਔਰ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਤੋਂ ਬਾਅਦ ਸਾਰੀ ਕਾਰਵਾਈ ਪੁਖਤਾ ਜਿਹੜੀ ਹੈ ਉਹ ਹੋ ਸਕਦੀ ਆ ਪਰੰਤੂ 0 ਐਫ ਆਈ ਆਰ ਵੀ ਨਹੀਂ ਕੀਤੀ ਚਲੋ 1 ਮਿੰਟ ਵਾਸਤੇ ਕਹਿੰਦੇ ਜੀ ਉਹ ਤਾਂ ਜੀਨ ਦੇ ਵਿੱਚ ਜ ਸੱਟਾਂ ਲੱਗੀਆਂ ਜਿਹੜੀਆਂ ਹਰਿਆਣਾ ਹਰਿਆਣਾ ਪੁਲਿਸ ਨੇ ਡਰੋਨਾਂ ਰਾਹੀਂ ਠੱਗਰ ਪੁਲ ਜਿਹੜਾ ਕਿ ਸਾਡਾ ਪੁਲਿਆ ਪੰਜਾਬ ਦਾ ਉਹਦੇ ਤੇ ਪਹਿਲਾਂ ਬੈਰੀਕੇਡਿੰਗ ਕੀਤੀ ਉਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਡਾਕਾ ਮਾਰਿਆ ਹਰਿਆਣੇ ਨੇ ਭਗਵੰਤ ਮਾਨ ਨੇ ਉਹ ਉਹਦੇ ਤੇ ਵੀ ਚੁੱਪ ਰਿਆ ਉਹਨਾਂ ਨੇ ਬੈਰੀਕੇਡਿੰਗ ਦਰਿਆ ਦੇ ਸੈਂਟਰ ਪੁਲ ਦੇ ਵਿੱਚ ਆਣ ਕੇ ਕੀਤੀ ਉਹ ਸਾਡਾ ਇਲਾਕਾ ਪੰਜਾਬ ਦਾ ਫਿਰ ਉੱਥੋਂ ਡਰੋਨ ਦੇ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਸ਼ੰਭੂ ਔਰ ਸਾਰੇ ਪਾਸੇ ਟੇਅਰ ਗੈਸ ਛੇਲ ਮਾਰੇ ਜਿਹਦੇ ਕਰਕੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰੀਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਆਈਆਂ ਰਾਜਪੁਰਾ ਵਗੈਰਾ ਸਾਰੇ ਹਸਪੀਟਲ ਕੀ ਭਗਵੰਤ ਮਾਨ ਨੇ ਕਿਸੇ ਜਿਹੜਾ ਸਾਡੇ ਧਰਤੀ ਦੇ ਵਿੱਚ ਪੰਜਾਬ ਚ ਵੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਸੱਟਾਂ ਮਾਰੀਆਂ ਕੀ ਕੋਈ ਐਫਆਈਆਰ ਉਹ ਦਰਜ ਕੀਤੀ ਹੈ ਪੁਲਿਸ ਆਫੀਸਰ ਨੂੰ ਪੁੱਛਣਾ ਜਉਣਾ ਕਿ ਤੁਸੀਂ ਕਹਿੰਦੇ ਕਿ ਸ਼ੁਭ ਕਰਨ ਜਿਹੜਾ ਸੀ ਉਹ ਤਾਂ ਜੀਨ ਦੇ ਦੇ ਕਿਸੇ ਇਲਾਕੇ ਚ ਸੀਗੀ ਉਹਦਾ ਜਿਹੜਾ ਹੋਇਆ ਕਤਲ ਤੇ ਆ ਤਾਂ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਇੱਥੇ ਵੀ ਕੋਈ ਐਫਆਈਆਰ ਦਰਜ ਨਹੀਂ ਕੀਤੀ ਤੇ ਸਾਡੇ ਦੇ ਪਰਚਾ ਦਰਜ ਕਰਨਾ ਹੋਵੇ ਤੇ ਇਹੀ ਪੁਲਿਸ ਵਾਲੇ ਜਿਹੜੇ ਜੋ ਮਰਜ਼ੀ ਜਿਹਨਾਂ ਤੋਂ ਗਲਤ ਕੰਮ ਕਰਾ ਲਓ ਜੋ ਮਰਜ਼ੀ ਝੂਠੀਆਂ ਰਿਕਵਰੀਆਂ ਦਿਖਾ ਲਓ ਜੋ ਮਰਜ਼ੀ ਝੂਠ ਬੁਲਵਾ ਲਓ ਕੀ ਭਗਵੰਤ ਤੁਹਾਡੀ ਪੁਲਿਸ ਸਿਰਫ ਆਪਣੇ ਪੋਲੀਟੀਕਲ ਅਪੋਨੈਂਟਸ ਦੇ ਖਿਲਾਫ ਹੀ ਦਲੇਰ ਹੈ ਜਦੋਂ ਅਸਲ ਇਨਸਾਫ ਦੇਣਾ ਸ਼ੁਭਕਰਨ ਨੂੰ ਤੇ ਆ ਜਿਹੜੇ 200 ਤੋਂ ਉੱਤੇ ਫੱਟੜ ਕਿਸਾਨ ਨੇ ਤੇ ਫਿਰ ਤੁਹਾਡੀ ਪੁਲਿਸ ਕਾਇਰ ਤੇ ਕਮਜ਼ੋਰ ਹੈ ਅਸਲੀਅਤ ਭਰਾਓ ਤੇ ਭੈਣੋ ਗੱਲ ਇਹ ਆ ਕਿ ਭਗਵੰਤ ਮਾਨ ਨੂੰ ਕੁਰਸੀ ਛੱਡਣ ਤੋਂ ਡਰ ਲੱਗਦਾ ਹੈ ਇਹਨੇ ਇੱਕ ਬਿਆਨ ਦਿੱਤਾ ਪਿਛਲੇ ਦਿਨੀ ਕਿ ਮੈਂ ਪੂਰਾ ਇਨਸਾਫ ਦਊਂਗਾ ਸ਼ੁਭਕਰਨ ਨੂੰ ਹਾਲਾਂਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਰਾਸ਼ਟਰਪਤੀ ਰਾਜ ਤੇਰੇ ਪੰਜਾਬ ਵਿੱਚ ਲਾਵਾਂਗੇ ਉਹ ਇੰਨਾ ਸੱਚ ਬੋਲ ਗਿਆ ਵਾ ਪਰ ਉਸ ਤੋਂ ਅਗਲਾ ਗੱਲ ਸਾਰੀ ਲੁਕੋ ਗਿਆ ਕਿ ਮੈਂ 100 ਵਾਰੀ ਕੁਰਸੀਆਂ ਵਾਰਦੂ ਵਾਰੀ ਤਾਂ ਹੈ ਨਹੀਂ ਕਿ ਹਲੇ ਤੱਕ ਕੋਈ ਉਹ ਬੰਦਾ ਤਾਂ ਮਰ ਗਿਆ ਪੀਤਪਾਲ ਨੂੰ ਚੱਕ ਕੇ ਉਹ ਪੀਜੀਆ ਰੋहतक ਲੈ ਗਏ ਨੇ ਆਪਾਂ ਉਹਦੇ ਵਾਸਤੇ ਵੀ ਕੋਈ ਹਾਜ਼ਾ ਨਾਰਾ ਨਹੀਂ ਮਾਰਿਆ ਔਰ ਤੁਸੀਂ 92 ਜਿਹੜਾ ਮੈਂ ਫਿਰ ਬੁਰਾ ਨਾ ਮਨਾਵੋ ਸੇ ਤੇ ਇੱਕ ਕੁਮਰ ਵਿਜੇ ਪ੍ਰਤਾਪ ਨੂੰ ਛੱਡ ਦਿਓ ਵਿੱਚੋਂ ਬਾਕੀ ਜਿਹੜੇ 91 ਬੰਦੇ ਨੇ ਕਹੀਂ ਉਹ ਫਿਰ ਤੁਸੀਂ ਸ਼ਬਦ ਜਦੋਂ ਮੈਂ ਕਹਿੰਨਾ ਕਿ ਬੰਦੂਆ ਮਜ਼ਦੂਰ ਹੋ ਤੁਸੀਂ ਤੁਹਾਡੇ 91 ਚ ਕੋ ਗਿਆ ਇਹਨਾਂ ਦਾ ਹਾਲ ਪੁੱਛਣ ਵਾਸਤੇ ਉੱਥੇ ਬਾਰਡਰ ਦੇ ਉੱਤੇ ਕੋਈ ਉਹਨਾਂ ਨੂੰ ਅੰਦੋਲਨ ਦੇ ਵਿੱਚ ਤੁਸੀਂ ਜਾ ਕੇ ਕੋਈ ਆਪਣੇ ਇਲਾਕਿਆਂ ਦੇ ਵਿੱਚੋਂ ਕੁਝ ਬੰਦੇ ਲੈ ਕੇ ਗਏ ਤੁਸੀਂ ਉੱਥੇ ਕੋਈ ਤੁਸੀਂ ਐਫ ਆਰ ਵਾਸਤੇ ਭਗਵੰਤ ਮਾਨ ਦੇ ਉੱਤੇ ਪ੍ਰੈਸ਼ਰ ਪਾਇਆ ਕਿ ਐਫ ਆਰ ਦਰਜ ਹੋਣੀ ਚਾਹੀਦੀ ਸ਼ੁਭਕਰਨ ਦੇ ਕਤਲ ਦੀ ਨਹੀਂ ਨਾ ਕੀਤਾ ਕਿਸੇ ਨੇ ਕੋਈ ਤਾਈਉ ਤੁਹਾਨੂੰ ਅਸੀਂ ਬੰਦੂਆ ਮਜ਼ਦੂਰ ਪੰਜਾਬ ਦੇ ਲੋਕਾਂ ਨੇ ਨਾਂ ਰੱਖਿਆ ਔਰ ਭਗਵੰਤ ਨੂੰ ਪੁੱਛਣਾ ਚਾਹੁੰਨਾ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਨੂੰ ਜਦੋਂ ਅਰੈਸਟ ਕਰਦੀ ਦਿੱਲੀ ਉਦੋਂ ਤੋਂ ਤੁਸੀਂ ਬੜੇ ਨੱਠੇ ਜਾਂਦੇ ਹੋ ਧਰਨੇ ਲਾਉਣ ਵਾਸਤੇ ਬੀ ਜੇ ਪੀ ਦੇ ਖਿਲਾਫ ਆ ਕਿ ਹਮ ਤੋ ਕਟੜੇ ਮਾਨਦਾਰ ਹੈ ਹਮਾਰੇ ਸਾਥ ਬਹੁਤ ਵੀ ਇਨਸਾਫੀ ਹੋ ਰਹੀ ਹੈ ਈਡੀ ਔਰ ਸੀਬੀਆ हमको ਬਹੁਤ ਤੰਗ ਕਰੀ ਹਾਲਾਂਕਿ ਤੁਹਾਡੀਆਂ ਏਜੰਸੀਆਂ ਪੰਜਾਬ ਪੁਲਿਸ ਦੇ ਵਿਜੀਲੈਂਸ ਉਦੋਂੋਂ ਵੀ ਵੱਧ ਪੰਜਾਬ ਦੇ ਸਿਆਸੀ ਲੋਕਾਂ ਦੇ ਮੇਰੇ ਸਮੇਤ ਭਾਨੇ ਸਿੱਧੂ ਆਦਿ ਸਮੇਤ ਦਰਜਨਾ ਲੋਕਾਂ ਦੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ ਪਰ ਉੱਥੇ ਤੁਸੀਂ ਤਰਨੇ ਲਾਉਨੇ ਹੋ ਨਾ ਤੇ ਹੁਣ ਤੁਹਾਡਾ ਤਰਨਾ ਕਿੱਥੇ ਗਿਆ ਉਹ ਬੀਜੇਪੀ ਦੇ ਖਿਲਾਫ ਚਲੋ ਹੋਰ ਨਹੀਂ ਕੋਈ ਕੁਝ ਤਰਨਾ ਹੀ ਮਾਰ ਦਿੰਦੇ ਤੁਸੀਂ ਸਾਰੀ ਆਮ ਆਦਮੀ ਪਾਰਟੀ ਦੀ 99 ਬੰਦੇ ਇਕੱਠੇ ਕਰਕੇ ਸ਼ੰਭੂ ਬਾਰਡਰ ਤੇ ਨਹੀਂ ਜਾ ਸਕਦੇ ਤੁਸੀਂ ਮੁਹੱਲੀ ਵਿੱਚ ਹੀ ਤਰਨਾ ਮਾਰ ਦਿੰਦੇ ਉੱਥੇ ਗਵਰਨਰ ਪੰਜਾਬ ਦੇ ਘਰ ਦੇ ਬਾਹਰ ਹੀ ਧਰਨਾ ਮਾਰ ਦਿੰਦੇ ਇਸ ਕਰਕੇ ਆ ਨੋਬਤ ਇਸ ਵਕਤ ਆਈ ਔਰ ਮੈਂ ਫਿਰ ਕਹਿਣਾ ਚਾਹਣਾ ਕਿ ਕੋਈ ਵੀ ਕ੍ਰਾਈਮ ਕਿਤੇ ਵੀ ਹੋ ਜਾਂਦਾ ਸਾਰੇ ਇੰਡੀਆ ਚ ਕਿਤੇ ਕ੍ਰਾਈਮ ਹੋਵੇ ਵੀ ਪੰਜਾਬ ਪੁਲਿਸ ਇਜ਼ ਕੰਪਟੈਂਟ ਕੰਪਟੈਂਟ ਟੂ ਰਜਿਸਟਰ ਜ਼ੀਰੋ ਐਫ ਆਰ ਔਰ ਉਹ ਐਫ ਆਰ ਦਰਜ ਕਰਕੇ ਉੱਥੇ ਹਰਿਆਣੇ ਨੂੰ ਭੇਜ ਸਕਦੇ ਕਿ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਫਾਲੋਅ ਅਪ ਐਕਸ਼ਨ ਕੀਤਾ ਜਾਵੇ ਪਰ ਉਹ ਵੀ ਕਿਸੇ ਨੇ ਨਹੀਂ ਕੀਤਾ ਹੁਣ ਤੁਸੀਂ ਦੇਖੋ ਨਾ ਜਿਹੜੇ ਵਿਜੀਲੈਂਸ ਪਰਚੇ ਦਰਜ ਹੁੰਦੇ ਨੇ ਉਹ ਭਾਵੇਂ ਬੰਦਾ ਫਰੀਦਕੋਟ ਦਾ ਰਹਿਣ ਵਾਲਾ ਵਾ ਯਾ ਕੋਈ ਸਾਡੇ ਐਮਐਲਏ ਪਾੜੇ ਦੇ ਖਿਲਾਫ ਇਨਕੁਆਇਰੀ ਚੱਲਦੀ ਹੈ ਉੱਥੇ ਗੁਰਦਾਸਪੁਰ ਦੇ ਵਿੱਚ ਜਦੋਂ ਪਰਚਾ ਦਰਜ ਹੋਣਾ ਉਹ ਵਿਜੀਲੈਂਸ ਪੁਲਿਸ ਸਟੇਸ਼ਨ ਮੋਹੱਲੀ ਚ ਦਰਜ ਕਰਦੇ ਆں ਸੋ ਅਗਰ ਇਹ ਹੋ ਸਕਦਾ ਤੇ ਫਿਰ ਜ਼ੀਰੋ ਐਫਆਈਆਰ ਵੀ ਬੜੇ ਆਰੰਗਾਂ ਨਾਲ ਹੋ ਸਕਦੀ ਪਰ ਨਹੀਂ ਉਹਦੇ ਲਈ ਕੀ ਕਹਿੰਦੇ ਵਿਲ ਪਾਵਰ ਚਾਹੀਦੀ ਆ ਜਾਨ ਚਾਹੀਦੀ ਆ ਜਿਹੜੀ ਲੱਤਾਂ ਤੇ ਖੜਿਆ ਨਾ ਆ ਪੰਪਗਵੰਤ ਇਹਦੇ ਲਈ ਜਾਨ ਚਾਹੀਦੀ ਲੱਤਾਂ ਤੇ ਜਾਨ ਪਰ ਔਰ ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕੁਝ ਕੀਤਾ ਇਸ ਗੱਲ ਦੇ ਉੱਤੇ ਪਾ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਪੂਰਾ ਹਾ ਦਾ ਨਾਰਾ ਮਾਰਾਂਗੇ ਇਸ ਕਿਸਾਨਾਂ ਦੇ ਅੰਦੋਲਨ ਵਾਸਤੇ ਤਾਂ ਰੋਜ਼ ਮਾਰ ਹੀ ਰਹੇ ਆ ਪਰ ਗਾਉ ਉਹਨਾਂ ਨੇ ਪਲੈਨ ਤਰੀਕੇ ਨਾਲ ਅਸੀਂ ਇਹਦਾ ਹਾ ਦਾ ਨਾਰਾ ਮਾਰ ਕੇ ਸ਼ੁਭ ਕਰਨ ਦੀ ਇਨਸਾਫ ਦੀ ਲੜਾਈ ਔਰ ਪ੍ਰੀਤਪਾਲ ਤੁਸੀਂ ਪ੍ਰੀਤਪਾਲ ਦਾ ਹਰਿਆਣਾ ਨੇ ਝੂਠਾ ਪਰਚਾ ਦਰਜ ਕੀਤਾ ਤੁਸੀਂ ਇਹਦੇ ਪੇਰੈਂਟਸ ਕੋਲੋਂ ਉਹਦੇ ਲੈ ਕੇ ਇੱਥੇ ਪੰਜਾਬ ਦੇ ਵਿੱਚ ਪਰਚਾ ਦਰਜ ਕਰੋ ਹਰਿਆਣਾ ਦੇ ਪੁਲਿਸ ਆਫਸਰਸ ਦੇ ਖਿਲਾਫ 200 ਤੋਂ ਉੱਤੇ ਐਫ ਆਈ ਆਰ ਬਣਦੀ ਹਰਿਆਣਾ ਪੁਲਿਸ ਆਫਸਰਸ ਦੇ ਖਿਲਾਫ ਫਾਰ ਟੌਰਚਰਿੰਗ ਫਾਰ ਫਾਰ ਬਰਟੈਲਿਟੀ ਫਾਰ क्रੂਐਲਟੀ ਫੋਰ ਬਰਬੇਰਿਕ ਐਕਸ ਜਿਹੜੇ ਉਹਨਾਂ ਨੇ ਕਮਿਟ ਕੀਤਾ ਸਾਡੀ ਧਰਤੀ ਦੇ ਚੰਦਰ ਵੜਕੇ ਬਸ ਇਹੀ ਇਮਤਿਹਾਨ ਦੀ ਘੜੀ ਅਸੀਂ ਦੇਖ ਰਹੇ ਸਾਰੇ ਪੰਜਾਬ ਇੰਟਰਨੈਸ਼ਨਲ ਮੀਡੀਆ ਦੇਖ ਰਿਆ ਵਾ ਦੁਨੀਆ ਭਰ ਚੋਂ ਲੋਕੀ ਦੇਖ ਰਹੇ ਨੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਗੱਲ ਉੱਠੀ ਹੈ ਕਿਸਾਨਾਂ ਦੀ ਔਰ ਸਾਰੇ ਦੇਸ਼ ਸਾਰੇ ਯੂਰਪ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ ਉਹ ਸਾਰੇ ਕਿਸਾਨ ਯੂਰੋਪੀਅਨ ਕਿਸਾਨਾਂ ਨੇ ਪ੍ਰੋਟੈਸਟ ਵੱਜੋਂ ਉਥੋਂ ਦੇ ਵੱਡੇ ਵੱਡੇ ਮੰਤਰੀਆਂ ਦੇ ਘਰ ਦੇ ਬਾਹਰ ਗਾਰਬੇਜ ਦਾ ਡੰਪ ਲਾ ਦਿੱਤੇ ਨੇ ਉਹਨਾਂ ਨੇ ਕੁਝ ਨਹੀਂ ਕਿਹਾ ਲੇਕਿਨ ਸਾਡੇ ਦੇਸ਼ ਦੀ ਸਰਕਾਰ ਸਾਨੂੰ ਹੀ ਦਿੱਲੀ ਜਾਣ ਤੋਂ ਉਰੇ ਇਕ ਪੈਰੀਕੇਟਿੰਗ ਕਰਕੇ ਕਿਲ ਲਾ ਕੇ ਕੰਕਰੀਟ ਦੁਆਰਾ ਖੜੀਆਂ ਕਰਕੇ ਸਾਨੂੰ ਰੋਕਿਆ ਬਸ ਇਹੀ ਤੁਹਾਡੇ ਸਾਰਿਆਂ ਦੇ ਕਚਹਿਰੀ ਵਿੱਚ ਅੱਜ ਰੱਖਣਾ ਸੀਗਾ ਉਮੀਦ ਕਰਦਾ ਹਾਂ ਕਿ ਪ੍ਰਿੰਸੀਪਲ ਨੂੰ ਔਰ ਨਾਲ ਜਿਹੜਾ ਹੈ ਸ਼ੁਭਕਰਨ ਨੂੰ ਭਗਵੰਤ ਦੀ ਸਰਕਾਰ ਜਿਹੜੀ ਇਨਸਾਫ ਦਿਵਾਉਣ ਦਾ ਦਾ ਮਾਤਾ ਰੱਖੀ ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ